ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਕਿਸਾਨ ਵੀਰ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਮਾਨੀ ਚੋਪੜਾ ਹੋਣਾ ਕੋਲ। ਬਾਈ ਦੇ ਫਾਰਮ ਦਾ ਨਾਮ ਹੈਗਾ ਰਾਧਿਕਾ ਡੇਅਰੀ ਫਾਰਮ। ਜੇਕਰ ਇਸ ਦੇ ਐਡਰੈਸ ਦੀ ਗੱਲ ਕਰੀਏ, ਇਹ ਫਾਰਮ ਲੁਧਿਆਣੇ ਸ਼ਹਿਰ 'ਚ ਤਾਜਪੁਰ ਰੋਡ ਦੇ ਉੱਤੇ ਪੈਂਦਾ। ਬਾਈ ਦਾ ਮੋਬਾਈਲ ਨੰਬਰ ਹੈ 98153 63297, 98153 63297। ਅੱਜ ਦੀ ਵੀਡੀਓ 'ਚ ਆਪਾਂ ਟੌਪ ਦੀਆਂ 7 ਗਾਵਾਂ ਦਿਖਾਵਾਂਗੇ, ਜਿਹਦੇ 'ਚ 3 ਗਾਵਾਂ ਪਹਿਲੇ ਸੂਏ 'ਚ ਨੇ ਤੇ ਬਾਈ ਕਹਿੰਦਾ ਮੇਰੇ ਕੋਲ ਸਾਰੀਆਂ ਗਾਵਾਂ ਦਾ ਸੀਮਨ ਰਿਕਾਰਡ ਹੈਗਾ। ਜਿਸ ਕਿਸੇ ਨੇ ਵੀ ਉਸ ਬਾਰੇ ਗੱਲ ਕਰਨੀ ਹੋਵੇ, ਉਹ ਬਾਈ ਨੂੰ ਫੋਨ ਤੇ ਪੁੱਛ ਸਕਦਾ। ਆਜੋ ਹੁਣ ਆਪਾਂ ਪਹਿਲੀ ਗਾਂ ਤੋਂ ਸਟਾਰਟ ਕਰੀਏ। ਜੇਕਰ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ, ਗਾਂ ਨੇ ਹਲੇ ਪਹਿਲੇ ਸੂਏ ਸੂਣਾ, ਮੂੰਹ ਤੋਂ ਇਹ ਗਾਂ ਚਾਰ ਦੰਦ ਹੈਗੀ ਹੈ। ਗਾਂ ਦਾ ਕੱਦ ਵਜਨ ਵੀ ਪੂਰਾ ਹੈ। ਗਾਂ ਦੇ ਅਡਰ ਕੁਆਲਿਟੀ ਚੈੱਕ ਕਰੋ, ਥਣ ਥੁਣ ਵੀ ਗਾਂ ਨੂੰ ਬੜਾ ਚੰਗਾ ਲੱਗਿਆ। ਥਣਾਂ 'ਚ ਪ੍ਰੋਪਰ ਗੈਪ ਹੈ, ਸੀਲ ਸਾਊ ਵੀ ਫੁੱਲ ਹੈਗੀ ਹੈ। ਸੂਣ 'ਚ ਹਜੇ ਇਸ ਦੇ 5-7 ਦਿਨ ਪਏ ਨੇ। ਬਾਈ ਕਹਿੰਦਾ ਇਹ ਪਹਿਲੇ ਸੂਏ 18-20 ਕਿਲੋ ਦੁੱਧ ਦੇ ਦੂਗੀ। ਤੇ ਜੇਕਰ ਇਸ ਦੇ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ 85,000 ਰੱਖਿਆ। ਬਾਈ ਕਹਿੰਦਾ ਮੌਕੇ ਤੇ ਆਏ ਗਏ ਦਾ ਮਾਨਤਾਨ ਹੋ ਜਾਊਗਾ। ਆਜੋ ਹੁਣ ਆਪਾਂ ਅਗਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ। ਇਸ ਗਾਂ ਨੇ ਵੀ ਪਹਿਲੇ ਸੂਏ ਸੂਣਾ, ਮੂੰਹ ਤੋਂ ਇਹ ਦੋ ਦੰਦ ਹੈ। ਇੱਕ ਵਾਰ ਤੁਸੀਂ ਗਾਂ ਦੀ ਬਰੀਡ ਚੈੱਕ ਕਰੋ, ਗਾਂ 'ਚ ਬਰੀਡ ਬੜੀ ਹੈ। ਫੇਸ ਬਿਊਟੀ ਚੈੱਕ ਕਰੋ ਗਾਂ ਦੀ, ਬਹੁਤ ਚੰਗੀ ਹੈਗੀ ਆ। ਥਣਾ ਥੁਣਾ 'ਚ ਵੀ ਪ੍ਰੋਪਰ ਗੈਪ ਹੈ, ਅਡਰ ਕੁਆਲਿਟੀ ਵੀ ਬੜੀ ਚੰਗੀ ਆ। ਇਸ ਗਾਂ ਦੇ ਵੀ ਹਲੇ ਸੂਣ 'ਚ 5-7 ਦਿਨ ਪਏ ਨੇ ਤੇ ਬਾਈ ਕਹਿੰਦਾ ਜਿਸ ਹਿਸਾਬ ਦੀ ਗਰਮੀ ਹੈ, ਉਸ ਨੂੰ ਦੇਖਦੇ ਹੋਏ ਗਾਂ ਘੱਟੋ ਘੱਟ 20 ਕਿਲੋ ਦਾ ਦੁੱਧ ਪਾ ਦੂਗੀ ਪਹਿਲੇ ਸੂਏ। ਜੇਕਰ ਇਸ ਦੇ ਵੀ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ 90,000 ਰੱਖਿਆ, ਬਾਕੀ ਮੌਕੇ ਤੇ ਆਏ ਗਏ ਦਾ ਮਾਨ ਹੋ ਜਾਊਗਾ। ਆਜੋ ਹੁਣ ਆਪਾਂ 3 ਨੰਬਰ ਵਾਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ। ਪਹਿਲਾਂ ਤੁਸੀਂ ਗਾਂ ਦੀ ਅਡਰ ਕੁਆਲਿਟੀ ਚੈੱਕ ਕਰੋ, ਅਡਰ ਬੜਾ ਚੰਗਾ ਹੈਗਾ। ਗਾਂ ਦੇ ਥਣ ਥੁਣ ਵੀ ਬੜੇ ਚੰਗੇ ਲੱਗੇ ਆ, ਕੱਦ ਵਜਨ ਵੀ ਗਾਂ ਦਾ ਪੂਰਾ। ਇਹ ਗਾਂ ਮੂੰਹੋਂ 6 ਦੰਦ ਹੈਗੀ ਆ। ਇਸ ਨੇ ਐਤਕੀ ਦੂਜੇ ਸੂਏ ਸੂਣਾ। ਬਾਈ ਕਹਿੰਦਾ ਪਹਿਲੇ ਸੂਏ ਇਸ ਨੇ 20-22 ਕਿਲੋ ਦੁੱਧ ਦਿੱਤਾ, ਐਤਕੀ ਬਾਈ ਨੂੰ ਉਮੀਦ ਹੈ 24-25 ਕਿਲੋ ਦੁੱਧ ਦੇ ਦੂਗੀ। ਜਿਸ ਹਿਸਾਬ ਦੀ ਗਾਂ 'ਚ ਝੋਲ ਵਗੈਰਾ ਹੈਗੀ ਹੈ, ਇੰਨਾ ਕੁ ਦੁੱਧ ਇਹ ਪਾ ਹੀ ਦਊਗੀ। ਤੇ ਜੇ ਗਾਂ ਦੇ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ 95,000 ਹੈ, ਜਿਸ ਵਿੱਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਆਜੋ ਹੁਣ ਆਪਾਂ ਅਗਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ। ਪਹਿਲਾਂ ਤਾਂ ਤੁਸੀਂ ਗਾਂ ਦੀ ਬਰੀਡ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਆ। ਸੂਣ ਨੂੰ ਹਲੇ ਇਸ ਦੇ ਵੀ 25 ਦਿਨ ਪਏ ਨੇ। ਗਾਂ ਦੇ ਅਡਰ 'ਚ ਹਲੇ ਪੂਰੀ ਸਪੇਸ ਪਈ ਹੈ। ਇਸ ਗਾਂ ਨੇ ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ। 20-25 ਦਿਨਾਂ ਨੂੰ ਤਾਂ ਇਹਨੇ ਅਡਰ ਬੜਾ ਬਣਾ ਲੈਣਾ। ਮੂੰਹ ਤੋਂ ਇਹ ਵੀ 6 ਦੰਦ ਹੈਗੀ ਹੈ। ਬਾਈ ਕਹਿੰਦਾ ਪਹਿਲੇ ਸੂਏ ਇਸ ਨੇ ਵੀ 20-22 ਕਿਲੋ ਦੁੱਧ ਦਿੱਤਾ ਤੇ ਐਤਕੀ ਬਾਈ ਨੂੰ ਉਮੀਦ ਹੈ 23-24 ਕਿਲੋ ਦੁੱਧ ਪਾ ਦੂਗੀ। ਤੇ ਬਾਈ ਨੇ ਇਸ ਦਾ ਮੁੱਲ 90,000 ਰੱਖਿਆ, ਜਿਸ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਆਜੋ ਹੁਣ ਆਪਾਂ ਅਗਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ।
ਇਹ ਗਾਂ ਦੀ ਪਹਿਲਾਂ ਤੁਸੀਂ ਅਡਰ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਆ। ਥਣਾ ਥੁਣਾ 'ਚ ਵੀ ਪ੍ਰੋਪਰ ਗੈਪ ਹੈਗਾ। ਬਰੀਡ ਕੁਆਲਿਟੀ ਟੌਪ ਦੀ ਹੈ। ਫੇਸ ਕੁਆਲਿਟੀ ਇੱਕ ਵਾਰ ਚੈੱਕ ਕਰੋ ਨੇੜੋਂ, ਕਿੰਨੀ ਚੰਗੀ ਹੈਗੀ ਆ। ਤੇ ਬਾਈ ਕਹਿੰਦਾ ਇਹ ਵੀ ਹਲੇ ਮੂੰਹੋਂ ਦੋ ਦੰਦ ਹੈਗੀ ਆ। ਸੂਣ 'ਚ ਹਲੇ ਇਸਦੇ 5-7 ਦਿਨ ਪਏ ਨੇ। ਪਹਿਲੇ ਸੂਏ ਬਾਈ ਨੂੰ ਉਮੀਦ ਹੈ ਇਹ ਵੀ 18-20 ਕਿਲੋ ਦੁੱਧ ਦੇ ਦੂਗੀ। ਤੇ ਬਾਈ ਨੇ ਇਸ ਦਾ ਮੁੱਲ 85,000 ਰੱਖਿਆ, ਜਿਸ ਵਿੱਚ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਆਜੋ ਹੁਣ ਆਪਾਂ ਅਗਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ। ਇਸ ਗਾਂ ਨੇ ਤੀਜੇ ਸੂਏ ਸੂਣਾ, ਸੂਣ 'ਚ ਹਲੇ ਇਸ ਦੇ 8-10 ਦਿਨ ਪਏ ਨੇ। ਅਡਰ ਕੁਆਲਿਟੀ ਬੜੀ ਵਧੀਆ ਗਾਂ ਦੀ। ਗਾਂ ਠੰਡੀ ਠੁੰਡੀ ਵੀ ਪੂਰੀ ਹੈਗੀ ਹੈ। ਕੱਦ ਵਜਨ ਵੀ ਗਾਂ ਦਾ ਵਧੀਆ ਹੈਗਾ। ਤੇ ਬਾਈ ਕਹਿੰਦਾ ਪਿਛਲੇ ਸੂਏ ਇਸ ਗਾਂ ਨੇ 15-16 ਕਿਲੋ ਦੁੱਧ ਦਿੱਤਾ। ਐਤਕੀ ਬਾਈ ਨੂੰ ਉਮੀਦ ਹੈ ਇਹ ਗਾਂ 17-18 ਕਿਲੋ ਦੁੱਧ ਪਾ ਜਾਊਗੀ। ਗਾਂ ਦੀ ਫੈਟ ਵੀ ਬੜੀ ਚੰਗੀ ਆਊਗੀ। ਇਹ ਗਾਂ ਮਾੜੀ ਮੋਟੀ ਕ੍ਰੋਸ 'ਚ ਵੀ ਪੈਂਦੀ ਹੈ। ਜੇ ਗਾਂ ਦੇ ਮੁੱਲ ਦੇ ਬਾਰੇ ਗੱਲ ਕਰੀਏ, ਇਸ ਦਾ ਮੁੱਲ 70,000 ਹੈ, ਜਿਸ ਵਿੱਚੋਂ ਆਏ ਗਏ ਦਾ ਮਾਨਤਾਨ ਹੋ ਜਾਊਗਾ। ਆਜੋ ਹੁਣ ਆਪਾਂ ਅਖੀਰਲੀ ਗਾਂ ਦੀ ਡਿਟੇਲ ਦੱਸੀਏ। ਇਹ ਗਾਂ ਤੀਜਾ ਸੂਆ ਸੂਈ ਹੈ। ਇਹਨੂੰ ਬੱਚਾ ਦਿੱਤੇ ਨੂੰ 15 ਕੁ ਦਿਨ ਹੋ ਗਏ ਨੇ। ਬਾਈ ਕਹਿੰਦਾ ਇਸ ਥੱਲੇ ਹਲੇ 17-18 ਕਿਲੋ ਦੁੱਧ ਤਿਆਰ ਹੈ। ਇਹ ਗਾਂ 20 ਕਿਲੋ ਦੁੱਧ ਤੱਕ ਜਾਊਗੀ। ਗਾਂ ਦੇ ਮਗਰ ਬੱਚਾ ਵੀ ਵੱਛੀ ਹੈ। ਵੱਛੀ ਦੀ ਕੁਆਲਿਟੀ ਵੀ ਬੜੀ ਚੰਗੀ ਹੈ। ਤੇ ਬਾਈ ਨੇ ਇਸ ਦਾ ਮੁੱਲ 75,000 ਰੱਖਿਆ, ਜਿਸ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਜਿਸ ਕਿਸੇ ਭਰਾ ਨੂੰ ਵੀ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।